ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ ਜੀ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ ਹੈ, ਮੁੱਖ ਅਫਸਰ ਥਾਣਾ ਕੈਂਟ ਬਠਿੰਡਾ।
ਅਹ ਜਿਹੜੇ ਜੇਲ੍ਹ ਚੋਂ ਇੱਕ ਮੋਬਾਈਲ ਫੜੇ ਗਏ ਹੈਗੇ, ਉਹ ਕੀ ਮਾਮਲਾ ਪੂਰਾ?
ਕੱਲ੍ਹ ਸਾਡੇ ਕੋਲੇ ਅਸਿਸਟੈਂਟ ਸੁਪਰਡੈਂਟ ਆਫ ਜੇਲ੍ਹ ਆ, ਜਿਹੜਾ ਸੈਂਟਰਲ ਜੇਲ੍ਹ ਆ, ਉਹਦੇ ਦੋ ਪੱਤਰ ਪ੍ਰਾਪਤ ਹੋਏ ਸੀ, ਜਿਹਦੇ ਜਿਨ੍ਹਾਂ ਦੇ ਆਧਾਰ 'ਤੇ ਅਸੀਂ ਦੋ ਮੁਕੱਦਮੇ ਥਾਣਾ ਕੈਂਟ ਦੇ ਵਿੱਚ ਦਰਜ ਕੀਤੇ ਆ। ਪਹਿਲਾ ਮੁਕੱਦਮਾ ਦੋ ਸੌ ਅੱਠ ਨੰਬਰ ਹੈ, ਅੰਡਰ ਸੈਕਸ਼ਨ ਬਵੰਜਾ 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 ਏ ਪ੍ਰਿਜ਼ਨ ਐਕਟ ਦੇ ਵਿੱਚ ਦਰਜ ਕੀਤਾ, ਔਰ ਦੂਸਰਾ ਪਰਚਾ ਦੋ ਸੌ ਨੌ ਨੰਬਰ, ਇਹ ਵੀ ਅੰਡਰ ਸੈਕਸ਼ਨ ਬਵੰਜਾ ਏ ਬਵੰਜਾ ਪ੍ਰਿਜ਼ਨ ਐਕਟ 'ਤੇ ਦਰਜ ਕੀਤਾ। ਜਿਹੜਾ ਦੋ ਸੌ ਅੱਠ ਨੰਬਰ ਪਰਚਾ ਹੈਗਾ, ਉਹ ਸਾਡਾ ਤਿੰਨ ਅਕਿਊਜ਼ਡ ਦੇ ਉੱਤੇ ਦਰਜ ਹੈ, ਜਿਨ੍ਹਾਂ ਦੇ ਪਹਿਲੇ ਦਾ ਨਾਮ ਹੈਗਾ ਸੁਖਵਿੰਦਰ ਸਿੰਘ ਪੁੱਤਰ ਜਸਵੀਰ ਸਿੰਘ, ਪਿੰਡ ਹਰਾਜ, ਜ਼ਿਲ੍ਹਾ ਫਿਰੋਜ਼ਪੁਰ, ਔਰ ਦੂਸਰਾ ਅਕਿਊਜ਼ਡ ਇਹਦੇ ਵਿੱਚ ਹੈਗਾ ਅਮਨਦੀਪ ਸਿੰਘ ਪੁੱਤਰ ਇਕਬਾਲ ਸਿੰਘ, ਪਿੰਡ ਭੋਖੜੇ ਦਾ, ਔਰ ਤੀਸਰਾ ਰਣਜੀਤ ਸਿੰਘ ਪੁੱਤਰ ਗੁਰਮੀਤ ਸਿੰਘ, ਇਹ ਬੱਲੂਆਣਾ ਪਿੰਡ ਦਾ। ਇਹ ਇਹਨਾਂ ਦੀ ਬੈਰਕ ਦੀ ਜਦੋਂ ਤਲਾਸ਼ੀ ਚੈੱਕ ਕੀਤੀ ਗਈ ਆ, ਜਿਹੜੇ ਉੱਥੇ ਸੀਗਾ ਆਪਣਾ ਵਾਰਡਰ ਮਨਦੀਪ ਕੁਮਾਰ ਦੁਆਰਾ, ਤਾਂ ਇਹਨਾਂ ਦੀ ਬੈਰਕ ਦੇ ਜਿੱਥੇ ਸਮਾਨ ਰੱਖਦੇ ਤਾਂ ਉੱਥੋਂ ਇਹਨਾਂ ਨੂੰ ਜਿਹੜਾ ਇੱਕ ਇਹ ਫੋਨ ਆ ਜਿਹੜਾ ਬਰਾਮਦ ਹੋਇਆ ਜੇਲ੍ਹ ਅਥਾਰਟੀ ਨੂੰ, ਜਿਸ 'ਤੇ ਉਹ ਫੋਨ ਬਰਾਮਦ ਕਰਕੇ ਉਹਨਾਂ ਨੂੰ ਸਾ ਉਹਨਾਂ ਨੇ ਸਾਨੂੰ ਇੱਕ ਪੱਤਰ ਲਿਖ ਕੇ ਭੇਜਿਆ, ਜਿਸ 'ਤੇ ਇਹ ਜਿਹੜੀ ਐਫ ਆਈ ਆਰ ਅਸੀਂ ਦਰਜ ਕੀਤੀ। ਦੂਸਰੀ ਜਿਹੜੀ ਐਫ ਆਈ ਆਰ ਆ, ਨੰਬਰ ਦੋ ਸੌ ਨੌ ਨੰਬਰ ਐਫ ਆਈ ਆਰ ਆ, ਇਹ ਇੱਕ ਅਕਿਊਜ਼ਡ ਦੀ ਦਰਜ ਆ, ਰਣਜੀਤ ਸਿੰਘ ਪੁੱਤਰ ਵਿਰਸਾ ਸਿੰਘ, ਭਿੱਟੇ ਪਿੰਡ ਦਾ ਹੈਗਾ ਇਹ, ਰਾਜਾ ਸਾਂਸੀ ਦਾ। ਇਹ ਐਨ ਡੀ ਪੀ ਐਸ ਦੇ ਅਤੇ ਅਸਲਾ ਐਕਟ ਦੇ ਮੁਕੱਦਮੇ ਦੇ ਵਿੱਚ ਦਰਜ ਹੈ, ਬੰਦ ਆ ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚ। ਇਹ ਐਸ ਐਸ ਸੀ ਅੰਮ੍ਰਿਤਸਰ ਦਾ ਪਰਚਾ ਹੈਗਾ ਜੀ ਇਹ। ਇਹਦੇ ਤੋਂ ਵੀ ਇੱਕ ਮੋਬਾਈਲ ਫੋਨ, ਇੱਕ ਕੀਪੈਡ ਵਾਲਾ ਫੋਨ ਆ ਜਿਹੜਾ ਉਹ ਬਰਾਮਦ ਹੋਇਆ। ਇਹਨਾਂ ਨੂੰ ਅਸੀਂ ਜਿਹੜਾ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਅਤੇ ਇਹਨਾਂ ਦੀ ਚੰਗੀ ਤਰ੍ਹਾਂ ਥੋਰੋ ਪੁੱਛਗਿੱਛ ਕਰਾਂਗੇ ਵੀ ਇਹ ਇਹਨਾਂ ਕੋਲੇ ਫੋਨ ਕਿਵੇਂ ਆਇਆ, ਕਿਸ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕੀਤਾ ਗਿਆ ਸੀਗਾ ਅਤੇ ਕਿਹਨਾਂ ਕਿਹਨਾਂ ਨਾਲ ਇਹਨਾਂ ਨੇ ਆਪਣੇ ਫੋਨ 'ਤੇ ਜਿਹੜਾ ਟਾਈ ਅਪ ਕੀਤਾ ਜੇਲ੍ਹ ਦੇ ਵਿੱਚ ਰਹਿ ਕੇ।
ਇਹ ਪਹਿਲਾਂ ਵੀ ਫੜੇ ਗਏ ਸੀ, ਪਿਛਲੇ ਦਿਨੀ ਵੀ ਹਨਾ ਫੜੇ ਮਾਮਲੇ ਦਾ।
ਹਾਂਜੀ ਹਾਂਜੀ ਹਾਂਜੀ।
ਇਹ ਕੀ ਕਾਰਨ ਹੈ, ਬਠਿੰਡਾ ਦੀ ਹਾਈ ਸਕਿਓਰਿਟੀ ਜੇਲ੍ਹ ਮੰਨੀ ਜਾਂਦੀ ਆ, ਮੋਬਾਈਲ ਕਿਸ ਤਰ੍ਹਾਂ, ਇਹ ਕੁਝ ਪਤਾ ਲੱਗਿਆ ਮੁੱਢਲੇ ਤੌਰ ਤੇ?
ਦੇਖੋ ਜੀ, ਕਾਫੀ ਪਰਚੇ ਜਿਹੜੇ ਹੈਗੇ ਆ ਪਿੱਛੇ ਜਿਹੜੇ ਮਤਲਬ ਕਿ ਜਿਹੜੇ ਹੋਏ ਆ, ਜਿਹੜੇ ਆਪਣੇ ਜਾਂ ਜਿਵੇਂ ਕੁਛ ਪਰਚੇ ਦੇ ਵਿੱਚ ਤਾਂ ਇਹ ਇਨਵੈਸਟੀਗੇਸ਼ਨ 'ਚ ਆਈਆਂ ਵੀ ਜਿਹੜੇ ਫੋਨ ਥਰੋ ਹੋ ਰਹੇ ਆ ਅਤੇ ਥਰੋ ਦੇ ਰਾਹੀਂ, ਮਾਧਿਅਮ ਰਾਹੀਂ ਇਹ ਜਿਹੜੇ ਫੋਨ ਇਹਨਾਂ ਕੋਲੇ ਪਹੁੰਚਦੇ ਆ। ਬਾਕੀ ਉਹਦੇ ਲਈ ਜਿਹੜੀ ਸਾਡੀ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਇੱਕ ਜਿਹੜੀ ਆਸ ਜੇਲ੍ਹ ਦੇ ਆਸੇ ਪਾਸੇ ਗਸ਼ਤ ਕਰਨ ਵਾਸਤੇ ਇੱਕ ਕਿਊ ਆਰ ਟੀ ਹੈ ਜਿਹੜੀ ਉਹ ਡਿਪਲਾਈ ਕੀਤੀ ਗਈ ਆ। ਚੌਂਕੀ ਇੰਚਾਰਜ ਆ ਜਿਹੜਾ ਕੇਂਦਰੀ ਜੇਲ੍ਹ ਦਾ, ਔਰ ਮੈਂ ਵੀ ਉੱਥੇ ਗਾਹੇ ਬਗਾਹੇ ਜਿਹੜੇ ਸਾਡੇ ਗਜ਼ਟਿਡ ਅਫਸਰ ਆ, ਉਹ ਰਾਤ ਦੇ ਸਮੇਂ ਵੀ ਚੈਕਿੰਗ ਵਗੈਰਾ ਕਰਦੇ ਰਹਿੰਦੇ ਆ। ਬਾਕੀ ਜਿਹੜੇ ਇਨ ਸਾਡੇ ਵੱਲੋਂ ਜੇਲ੍ਹ ਸੁਪਰਡੈਂਟ ਨੂੰ ਵੀ ਬੇਨਤੀ ਕੀਤੀ ਗਈ ਆ ਵੀ ਜਿਹੜੀ ਆਪਣੀ ਨਾਈਟ ਦੀ ਪੈਟਰੋਲਿੰਗ ਆ ਜਿਹੜੀ ਉਹ ਉਹਨੂੰ ਜਿਹੜਾ ਜ਼ਿਆਦਾ ਉਹਦੇ ਵੱਲ ਆਪਣੇ ਧਿਆਨ ਰੱਖਿਆ ਜਾਵੇ।
ਹੁਣ ਜਿਵੇਂ ਟਰੇਸ ਕੀਤੇ ਜਾਂਦੇ ਹੈਗੇ, ਕੋਈ ਟਰੇਸ ਨਹੀਂ ਹੋਇਆ ਵੀ ਇਹਦੇ ਸਿੰਮ ਪਾਇਆ ਗਿਆ ਕਿਹਦੇ ਨਾਂ 'ਤੇ ਸੀ, ਉਹ ਕਿਵੇਂ ਸੀਗਾ ਜੀ?
ਨਹੀਂ, ਇਹ ਫੋਨਸ ਨੂੰ ਅਸੀਂ ਐਫ ਐਸ ਐਲ ਭੇਜਦੇ ਹਾਂ ਜੀ। ਐਫ ਐਸ ਐਲ ਹੀ ਜਦੋਂ ਜਾਂਦੇ ਆ ਤਾਂ ਉਹ ਜਿਹੜੇ ਐਫ ਐਸ ਐਲ ਦੇ ਅਧਿਕਾਰੀ ਆ, ਉਹ ਇਹਨਾਂ ਫੋਨਸ ਨੂੰ ਜਿਹੜਾ ਖੋਲ੍ਹਦੇ ਆ। ਉਸ ਤੋਂ ਬਾਅਦ ਸਾਡੇ ਕੋਲ ਰਿਪੋਰਟ ਬਣ ਕੇ ਆਉਂਦੀ ਵੀ ਇਸ ਫੋਨ ਦੇ ਵਿੱਚ ਸਿੰਮ ਕਿਹੜਾ ਸੀਗਾ ਔਰ ਕਿਹੜਾ ਕਿਹੜਾ ਡਾਟਾ ਹੈਗਾ, ਉਹਨੂੰ ਅਸੀਂ ਵਾਚਾਂਗੇ ਜੀ। ਉਹਦੇ ਆਧਾਰ 'ਤੇ ਫਿਰ ਜਿਹੜਾ ਅੱਗੇ ਅੱਗੇ ਜਿਹੜੇ ਬੰਦੇ ਹੋਣਗੇ ਵੀ ਜਿਨ੍ਹਾਂ ਦਾ ਫੋਨ ਵਗੈਰਾ ਯੂਜ਼ ਹੁੰਦਾ, ਨੰਬਰ, ਸਿੰਮ ਨੰਬਰ ਵਗੈਰਾ, ਜਾਂ ਜਿਨ੍ਹਾਂ ਦਾ ਡਾਟਾ ਜਿਹਨਾਂ ਨਾਲ ਟਾਈ ਅਪ ਹੁੰਦਾ, ਫਿਰ ਉਹ ਚੀਜ਼ਾਂ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਆਉਂਦੀਆਂ ਜੀ। ਇਹ ਤਾਂ ਹੁਣ ਬੜੀ ਪ੍ਰੀ ਮੈਚੁਰ ਸਟੇਜ ਜੀ ਹੈਗੀ ਹੈ ਇਨਵੈਸਟੀਗੇਸ਼ਨ ਦੀ ਵੀ ਆਪਣੇ ਕੋਲੇ ਹੁਣੇ ਹੀ ਪਰਚਾ ਦਰਜ ਕੀਤਾ ਜੀ ਆਪਾਂ, ਹੁਣ ਆਪਾਂ ਹਜੇ ਪ੍ਰੋਡਕਸ਼ਨ ਵਾਰੰਟ 'ਤੇ ਵੀ ਨਹੀਂ ਲਿਆਂਦੇ ਦੋਸ਼ੀ ਜੀ। ਉਸ ਤੋਂ ਬਾਅਦ ਹੀ ਇਹ ਕਲੀਅਰ ਹੋ ਸਕੂਗਾ ਵੀ ਇਹ ਫੋਨ ਇਹਨਾਂ ਕੋਲੇ ਕਿਵੇਂ ਆਏ ਆ ਅਤੇ ਕਿਹਨਾਂ ਕਿਹਨਾਂ ਨਾਲ ਇਹਨਾਂ ਦਾ ਟਾਈ ਅਪ ਹੋਇਆ।
ਠੀਕ ਹੈ ਜੀ।